ਆਹ ਵੇਖੋ ਮੰਮੀ, ਠੀਕ ਜੇ?
ਵੇਖਿਆ ਹੀ ਕਿੱਡੇ ਸੋਹਣੇ ਲੱਗੇ ਆ ਹੈ।
ਮੇਰੇ ਤੋਂ ਬਗੈਰ ਤੁਹਾਡੇ ਤੋਂ ਗੱਲ ਵੀ ਨਹੀਂ ਸੀ ਬਣਨੀ।
ਚੱਲ ਬਣਾ ਬਣਾ, ਬਾਕੀ ਵੀ ਕਰ ਛੇ ਛੇਤੀ।
ਤੁਹਾਨੂੰ ਮੈਂ ਦੀਦੀ ਕਿਹਾ ਥੋੜੇ ਥੋੜੇ ਮੈਨੂੰ ਵਾਲ ਕੱਢ ਕੱਢ ਦੇਈ ਜਾਓ ਮੰਮੀ, ਟਾਈਮ ਬੜਾ ਲੱਗਣਾ ਚਾਹੀਦਾ। ਤੁਸੀਂ ਵੀ ਸ਼ੀਸ਼ੇ ਗੜੀਓਂ ਹਿੱਲਣ ਨਹੀਂ ਤੇ ਤੁਹਾਨੂੰ ਕਿਹਾ ਕੁਰਸੀ ਲੈ ਆਉਂਦੇ ਆ।
ਵੇਖਾਂ ਕਿੰਨੇ ਸੋਹਣੇ ਲੱਗਦੇ ਆ। ਨਹੀਂ ਨਹੀਂ, ਤੂੰ ਕਰਦੇ ਇਦਾਂ ਹੀ, ਕਿੱਥੇ ਕੁਰਸੀ ਤੇ ਬਹਿ ਕੇ ਹੋਣੇ ਆ।
ਵੀ ਮੈਂ ਵੇਖਾਂ ਕਿੱਦਾਂ ਕਰਦੀ ਹੈ।
ਆਹ ਤੇ ਵੇਖਣੇ ਨਹੀਂ ਮੈਂ ਮੈਂ ਸ਼ੀਸ਼ੇ 'ਚ ਵੇਖਣਾ ਸਾਰਾ ਕੁਝ ਕੀ ਕਰਦੀਆਂ ਜੇ ਤੁਸੀਂ, ਤੁਹਾਡੇ ਮੂੰਹ ਦਿਖਣੇ ਚਾਹੀਦੇ ਆ ਨਾ ਮੈਨੂੰ।
ਕੁਰਸੀ ਤੇ ਬਹਿ ਕੇ ਫਿਰ ਪਤਾ ਕਿੱਦਾਂ ਲੱਗੂਗਾ?
ਇਹ ਨਾ ਹੋਵੇ ਮਗਰ ਹੋ ਕੇ ਤੇ ਮੈਨੂੰ ਮਖੌਲ ਕਰਦੀਆਂ ਹੋ ਦੋਵੇਂ ਜਾਣੀਆਂ।
ਨਹੀਂ, ਅਸੀਂ ਤੁਹਾਨੂੰ ਕਦੇ ਲਈ ਮਖੌਲ ਕਰਨਾ।
ਨਹੀਂ, ਹੁਣ ਚਾਚੀ ਨੂੰ ਮੇਰਾ ਸ਼ੌਂਕ ਕਾਹਦੇ ਚੜੇ ਹੀ ਹੋ ਜੇ।
ਦੇਖਦੀਆਂ ਜੇ ਦੋਵੇਂ ਜਾਣੀਆਂ। ਹੂੰ।
ਤੁਹਾਡੇ ਵੀ ਦੀਦੀ ਕਰਕੇ ਦੇਵਾਂਗੀ।
ਨਾ ਭੈਣੇ, ਸਾਡੇ ਇਦਾਂ ਹੀ ਚੰਗੇ ਆ।
ਆਪਣੀ ਸੱਸ ਨੂੰ ਆਪਣੀ ਸੱਸ ਨੂੰ ਪੁੱਛ ਲਿਓ ਤੁਸੀਂ ਵੀ, ਜੇ ਕਰਨੇ ਹੋਣਗੇ ਤੇ ਉਹਨਾਂ ਦੇ ਵੀ ਕਰ ਦਾਂਗੇ।
ਨਹੀਂ, ਕਰ ਲਿਓ ਕਰ ਲਿਓ ਦੋਵੇਂ ਜਾਣੀਆਂ। ਆਪਣੀ ਨਹੀਂ, ਆਪਣੀ ਸੱਸ ਦੇ ਵੀ ਕਰਦੀ। ਆਹੋ,
ਉਹਨੇ ਨਹੀਂ ਕਰਾਉਣੇ,
ਇਹਨਾਂ ਤੋਂ ਕਿਹੜੇ ਹੋਣੇ ਆ?
ਕਰਾਉਣੇ ਭਲਾ ਉਹਨੇ।
ਉਹ ਨਹੀਂ ਕਰਾਉਂਦੀ।
ਮੰਮੀ ਤੁਹਾਨੂੰ ਹੁਣ ਪਤਾ ਤੇ ਲੱਗ ਹੀ ਗਿਆ ਕਿੱਦਾਂ ਕਰਨੇ, ਤੇ ਉਹਨਾਂ ਦੇ ਵੀ ਕਰ ਦਿਓ ਤੁਸੀਂ।
ਹੂੰ ਹੂੰ ਕੋਈ ਗੱਲ ਨਹੀਂ, ਤੁਸੀਂ ਮੇਰੇ ਕਰ ਦੋ, ਉਹਦੇ ਮੈਂ ਕਰ ਦੂੰਗੀ ਆਪੇ।
ਆਹੋ, ਆਪਾਂ ਚਾਚੀ ਦੇ ਕਰ ਦੇਣੇ, ਚਾਚੀ ਮੰਮੀ ਦੇ ਕਰ ਦੂਗੀ।
ਆਹੋ, ਚੱਲ ਸਿੱਖ ਲੈਣਗੇ ਨਾਲੇ ਤੇ।
ਦਰਾਣੀ ਜਠਾਣੀ ਹੁਣ ਇਹੋ ਕੰਮ ਕਰਦੀਆਂ ਰਿਓ।
ਵੈਸੇ ਇੱਕ ਗੱਲ ਆ ਨਵ, ਵੇਖ ਲੈ ਕਿੱਡੇ ਸੋਹਣੇ ਲੱਗਣ ਡਏ ਆ ਹਨਾ।
ਫਿਰ ਮੰਮੀ ਪਾ ਕੇ ਕਿੰਨੇ ਦਿੱਤੇ?
ਮੇਰੀ ਨੌਂ ਨੇ ਪਾ ਕੇ ਦਿੱਤੇ, ਹੋਰ ਕਿੰਨੇ ਪਾਉਣੇ ਸੀ।
ਆਹੋ ਤੇ ਬਸ ਫਿਰ।
ਹੂੰ ਬਹੁਤਾ ਸਹਾਨ ਨਾ ਕਰਿਆ ਕਰ, ਪਾਈ ਜਾ ਚੁੱਪ ਕਰਕੇ।
ਪਰ ਉਦਾਂ ਮੈਂ ਕਿਹਾ ਮੰਮੀ ਮੈਂ ਹਿਸਾਬ ਲਾਇਆ ਵਾ, ਮੇਰੇ ਤੋਂ ਬਗੈਰ ਤੁਹਾਡੀ ਵੀ ਨਹੀਂ ਗਤੀ ਹੈਗੀ।
ਹੂੰ ਚੰਗਾ ਚੰਗਾ, ਨਹੀਂ ਗਤੀ ਤੇਰੇ ਮੈਂ ਪਾ ਦੂੰਗੀ, ਹੋਰ ਕੀ ਆਨੀ ਆ।
ਮੈਂ ਨਹੀਂ ਸਾੜਨੇ ਵਾਲ, ਇਹਨਾਂ ਦਾ ਵਾਲ ਪਤਾ ਕਿੰਨੇ ਡੈਮੇਜ ਹੁੰਦੇ ਨੇ, ਵੇਖ ਲਿਓ।
ਹੂੰ ਐਵੇਂ ਹੁੰਦੇ ਆ, ਵੇਖੀ ਹਾਂ। ਹੂੰ ਰੌਲਾ ਨਾ ਪਾ ਬਹੁਤਾ, ਚੁੱਪ ਕਰਕੇ ਪਾਈ ਜਾ। ਤੇਰਾ ਕੀ ਇਰਾਦਾ ਮੈਂ ਹਟ ਜੂੰਗੀ?
ਚਾ ਨਹੀਂ ਚਾਚੀ, ਕਿਤੇ ਉਹ ਨਾ ਹੋਵੇ ਕੱਲ ਨੂੰ ਅੱਧੇ ਕੁ ਵਾਲ ਹੱਥ ਚ ਆ ਜਾਣ ਤੁਹਾਡੇ।
ਹਟਣਾ ਨਹੀਂਗਾ, ਮੈਂ ਸਾਰੇ ਪਾਉਣੇ ਆ। ਅੱਗੇ ਪਤਾ ਤੁਹਾਡੇ ਡੈਡੀ ਨੇ ਮੈਨੂੰ ਕਿੰਨੀਆਂ ਗਾਲਾਂ ਕੱਢੀਆਂ ਵਾ, ਅੱਗੇ ਮੇਰੇ ਦੁਆਲੇ ਹੋਏ ਸੀਗੇ ਵੀ ਤੂੰ ਆ ਕੀ ਮੰਗਾ ਲਿਆ।
ਹੁਣ ਮੰਮੀ ਡੈਡੀ ਨੂੰ ਵਿਖਾ ਕੇ ਆਇਓ ਪਾ ਕੇ, ਚੰਗਾ।
ਤੇ ਵਿਖਾਉਣੇ ਆ ਮੈਂ ਤਾਂ ਸਾਰਿਆਂ ਨੂੰ ਸਾੜਨਾ ਪਾ ਕੇ, ਵੇਖੀ ਸੀ ਕੀ ਬਣਾਉਣੀ ਇਹਨਾਂ ਦਾ ਮੈਂ। ਨੀ ਨਵ, ਸੱਚ ਮੈਨੂੰ ਇੱਕ ਗੱਲ ਦੱਸ, ਜਦੋਂ ਤੈਨੂੰ ਮੈਂ ਕਿਹਾ ਸੀ ਆਰਡਰ ਕਰਦੇ ਤੇ ਤੈਨੂੰ ਕਿਹਾ ਸੀ ਨਾ ਮੈਂ ਆਪਣਾ ਨਾਂ ਲਿਖੀ ਉੱਤੇ, ਤੇ ਮੇਰਾ ਕੱਲ ਲਿਖਿਆ ਇੱਕ ਲੈੜੀਏ
ਹਾਂਜੀ। ਤੇ ਮੈਂ ਤੁਸੀਂ ਮੰਗਾਇਆ ਤੇ ਤੁਹਾਡਾ ਨਾਂ ਹੀ ਲਿਖਣਾ ਸੀ।
ਨਿਸ਼ਦੈਣੇ ਕਿਸੇ ਥਾਂ ਦੀਏ। ਤੇਰਾ ਪਿਓ ਜੇ ਤੇਰਾ ਨਾਂ ਵੇਂਦਾ ਨਾ, ਉਹਨੇ ਕੁਛ ਨਹੀਂ ਕਹਿਣਾ, ਉਹ ਤੇ ਮੇਰਾ ਸਿਰ ਪਾੜਨ ਤੱਕ ਗਿਆ ਵਾ। ਪਤਾ ਵੀ ਹੈਗਾ ਤੈਨੂੰ ਕਿੱਦਾਂ ਮੇਰੇ ਦੁਆਲੇ ਹੋਇਆ ਸੀਗਾ?
ਮੇਰੀਆਂ ਮੰਮੀ ਮੇਰੀਆਂ ਤੇ ਬਾਹਾਂ ਪੀੜ ਹੋਣ ਲੱਗ ਪਈਆਂ ਵਾ,
ਨੀ ਚੁੱਪ ਕਰਕੇ ਕਰੀ ਜਾ, ਕਿਤੇ ਨੀ ਤੇਰੀਆਂ ਬਾਹਾਂ ਟੁੱਟ ਜਾਂਦੀਆਂ। ਸਾਰੇ ਕਰਕੇ ਦੇ ਆ ਵੇਖਾਂ ਕਿੰਨੇ ਸੋਹਣੇ ਲੱਗੇ ਆ।
ਕਿੰਨਾ ਟਾਈਮ ਲੱਗ ਜਾਣਾ ਵਾ।
ਹੈ ਕਰਦੇ ਕਰਦੇ।
ਆਏ ਤੇ ਇੱਥੇ ਦਿਨ ਨਿਕਲ ਜਾਣਾ।
ਆਹੋ, ਅਸੀਂ ਹੋਰ ਵੀ ਕੰਮ ਕਰਨਾ ਵਾ, ਅਸੀਂ ਤੁਹਾਡੇ ਵਾਂਗੂ ਵਿਹਲੇ ਥੋੜੀ ਆ।
ਨੀ ਚੁੱਪ ਕਰਕੇ ਜ਼ਬਾਨਾਂ ਘੱਟ ਚਲਾਓ ਤੇ ਹੱਥ ਜ਼ਿਆਦਾ ਚਲਾਓ, ਠੀਕ ਆ ਨਾ? ਚੁੱਪ ਕਰਕੇ ਕਰ ਦੋ।
ਕਰਨ ਤੇ ਦੇ ਆ, ਕਰਕੇ ਦੇਣੇ ਪੈਣੇ ਆ।
ਤੇਰੇ ਕੋ ਤੇ ਵੈਸੇ ਨਾ ਨਵ ਕੰਮ ਕਰ ਵੀ ਦਿੰਨੀ ਆ ਤੂੰ ਤੇ ਜਰਿਆ ਨਹੀਂ ਤੇਰੇ ਕੋ ਜਾਣ ਡਿਆ, ਮੈਨੂੰ ਪਤਾ ਵਾ। ਤੈਨੂੰ ਇਹ ਹੋਣ ਡਿਆ ਹੁਣ ਵੀ ਮੰਮੀ ਦੇ ਵਾਲ ਬੜੇ ਸੋਹਣੇ ਲੱਗਣ ਡਿਆ ਪਏ ਆ, ਹਨਾ?
ਹਾਂਜੀ।
ਇਹੋ ਹੀ ਆ ਨਾ?
ਆਹੋ, ਲੱਗਣ ਦੇ ਸੋਹਣੇ।
ਹੂੰ ਚੁੱਪ ਕਰਕੇ ਕਰੀ ਜਾ, ਗੱਲਾਂ ਨਾ ਕਰ ਮੇਰੇ ਨਾਲ ਬਹੁਤੀਆਂ। ਸ਼ਰਨ,
ਹਾਂਜੀ।
ਜਾ ਆਪਣੀ ਸੱਸ ਨੂੰ ਵੀ ਲੈ ਆ।
ਆਹੋ, ਜਾਓ ਲੈ ਆਓ ਤਾਈ ਜੀ ਨੂੰ ਵੀ, ਉਹਨਾਂ ਦੇ ਵੀ ਪਾ ਹੀ ਦਿੰਨੇ ਆ।
ਆਹੋ
ਦਿਹਾੜੀ ਬੰਨੇ ਲੱਗ ਤੇ ਜਾਏਗੀ,
ਨਾ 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 ਰਹਿਣ ਦੇ।
ਆਹ
ਐਵੇਂ ਕਿਤੇ ਟਾਈਮ ਰਹਿ ਨਾ ਜਾਏ ਕੋਈ ਥੋੜਾ ਬਹੁਤਾ ਸਾਡੇ ਕੋਲ।
ਨਹੀਂ ਨਹੀਂ
ਜਾ ਨੀ ਜਾ ਪਾ ਦੇ ਉਹਦੇ ਵੀ, ਫੇਰ ਆਖੂਗੀ ਦਰਾਣੀ ਮੇਰੀ ਨੇ ਸੁਲਾ ਨਹੀਂ ਮਾਰੀ।
ਆਹ, ਉਹਨਾਂ ਨੇ ਨੀ ਧਰਮਰਾਜ ਨੂੰ ਦੱਸਣਾ ਜਾ ਕੇ।
ਆਹੋ
ਨਾ ਨਾ ਉਹਨੇ ਧਰਮ ਦਾ ਕੀ ਦੱਸਣਾ ਵਾ, ਡੈ- ਚਾਚੇ ਨੇ ਤੇ ਚਾਚੇ ਨੂੰ ਕੱਖ ਨਹੀਂ ਕਹਿਣਾ ਤੇ ਡੈਡੀ ਨੇ ਲੱਤਾਂ ਵੜ ਦੇਣੀਆਂ ਨਾਲ ਹੀ ਚਾ- ਮੰਮੀ ਦੀਆਂ।
ਹੂੰ ਵੜ ਦੇਣੀਆਂ ਲੱਤਾਂ, ਥੱਲੇ ਲੱਗਾ ਵਾ ਤੇਰਾ ਸਹੁਰਾ ਤੇਰੀ ਸੱਸ ਦੇ, ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰ, ਜਿੱਦਾਂ ਕਹਿੰਦੀ ਅੰਦਰ ਵੜ ਕੇ ਉਦਾਂ ਮੰਨਦਾ ਰਹਿੰਦਾ ਸਾਰਾ ਦਿਨ।
ਐਵੇਂ ਲੱਗਾ ਥੱਲੇ।
ਹੂੰ ਲੱਗਾ ਵਾ, ਮੈਨੂੰ ਪਤਾ ਨਹੀਂਗਾ, ਮੈਂ ਸਭ ਕੁਝ ਵੇਖਣੀ ਆ। ਨੀ ਸ਼ਰਨ ਹੌਲੀ ਮਾਰ ਕੰਘੀ, ਖਿੱਚ ਦੇਣੇ ਵਾਲ ਮੇਰੇ ਸਾਰੇ ਤੂੰ।
ਹਾਏ ਹਾਏ ਚਾਚੀ, ਹੌਲੀ ਹੌਲੀ ਤੇ ਮਾਰਨ ਡਈ ਆ।
ਆ ਵੇਖਾਂ ਨਾ ਕਿੰਨੇ ਪਿਆਰ ਨਾਲ ਡਈ ਆ। ਮੈਂ ਸ਼ੀਸ਼ੇ ਥਾਣੀ ਵੇਖਣ ਡਈ ਆ ਤੁਹਾਨੂੰ, ਕੀ ਇਸ਼ਾਰੇ ਕਰਦੀਆਂ ਜੇ ਦੋਵੇਂ?
ਮੰਮੀ ਇਹ ਕਹਿੰਦੇ ਕਿ ਬੜੇ ਸੋਹਣੇ ਲੱਗਣਗੇ, ਦੀਦੀ ਕਹਿਣ ਦੇ।
ਆਹੋ ਤੇ ਖੁੱਲ ਕੇ ਕਹੋ ਹਾਂ, ਮੂੰਹ 'ਚ ਕੀ ਮੁਣ ਮੁਣ ਕਰਦੀਆਂ ਜੇ?
ਅਸੀਂ ਕਿਹਾ ਕਿ ਤੁਸੀਂ ਗੁੱਸਾ ਹੀ ਨਾ ਕਰ ਲਿਓ।
ਲੈ ਦੱਸ, ਜੇ ਤੁਸੀਂ ਸੋਹਣੇ ਕਹੋਗੇ ਲੱਗਣ ਦੇ ਤੇ ਮੈਂ ਕਿਉਂ ਗੁੱਸਾ ਕਰੂੰ, ਮੇਰਾ ਦਿਮਾਗ ਖਰਾਬ ਆ? ਕਰ ਦੋ ਕਰ ਦੋ ਫਟਾਫਟ।
ਆਹ ਮੰਮੀ ਥੋੜੇ ਜਿਹੇ ਅੱਗੇ ਫੜ ਕੇ ਰੱਖੋ, ਫਿਰ ਵਿੱਚ ਹੀ ਰਲੀ ਜਾਂਦੇ ਜੇ।
ਲੈ ਠੀਕ ਆ,
ਮੈਂ ਤੇ ਮੰਮੀ ਥੱਕ ਗਈ ਆ।
ਕਿਤੇ ਨੀ ਥੱਕ ਗਈ ਤੂੰ, ਘੁੱਟ ਦੂੰ ਤੇਰੀਆਂ ਬਾਹਾਂ ਮੈਂ।
ਆਹੋ, ਤੁਸੀਂ ਬੜੀਆਂ ਘੁੱਟਣੀਆਂ, ਰੋਟੀਆਂ ਲਾ ਦਿਓ ਅੱਜ ਬਸ।
ਚੱਲ ਕੋਈ ਨੀ, ਅੱਜ ਮੈਂ ਲਾ ਦੂੰਗੀ ਰੋਟੀਆਂ, ਤੂੰ ਕਰਲ ਪਾ ਦੇ ਮੇਰੇ।
ਵਾਲ ਵੂਲ ਬੰਨ ਲਓ ਆਪਣੇ, ਕਰ ਲਓ, ਜੇ ਨਾ ਹੋਏ ਸਾਡੀਆਂ ਰੋਟੀਆਂ ਚ ਕਰ ਲਓ, ਤੁਰੇ ਫਿਰਨ ਦੇ ਆ।
ਲੈ ਦੱਸ, ਸ਼ਦੈਣ ਹੋਈ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ। ਵੇਖਿਆ ਟੌਰ ਨਿਕਲਿਆ, ਪੈਸਿਆਂ ਦਾ ਮੁੱਲ ਮੁੜ ਗਿਆ ਹੀ ਅੱਜ। ਪੱਚੀ ਸੌ ਰੁਪਏ ਦੀ ਕਿਹੜੀ ਗੱਲ ਆ?
ਆ ਜਿਹੜੀਆਂ ਮੰਮੀ ਝਿੜਕਾਂ ਪਈਆਂ ਵਾਂ।
ਲੈ ਹੁਣ ਭਾਵੇਂ ਸਾਰਾ ਟੱਬਰ ਕਰਲ ਪਾ ਲਓ, ਹੈਂ ਪੰਜੀ ਸੌ ਰੁਪਏ ਦੀ ਕਿਹੜੀ ਗੱਲ ਆ?
ਤੂੰ ਕਿੱਧਰ ਆ ਫੜਿਆ ਪੋਣਾ ਜਿਹਾ?
ਮੈਨੂੰ ਨਿਆਣੇ ਕਹਿਣ ਡੇ ਸਾਗ ਨੂੰ ਜੀ ਕਰਨ ਡਿਆ।
ਉਹ ਸਾਗ ਨੀ ਘਾਈ ਟੁੱਟਣਾ, ਉਹ ਤੇ ਪਾਣੀ ਲਾ ਖੜਿਆ ਕਿਤੇ ਸੰਨੀ ਨੇ ਦੱਸਿਆ ਹੀ ਨਹੀਂ।
ਹਾਂ ਹਾਏ, ਤੇ ਨਿਆਣੇ ਬੜੇ ਅੱਜ ਰੀਝ ਆਈ, ਓਦਾਂ ਕਦੀ ਨਾਂ ਨੀ ਲਿਆ ਤਾਂ ਅੱਜ ਆਂਦੇ ਮੰਮੀ ਜਾਓ ਤੁਸੀਂ ਸਾਗ ਲਿਆਓ।
ਉਹ ਨਹੀਂ, ਉਹ ਬਰਸਨ ਵੀ ਨਹੀਂ ਵੱਢਿਆ ਜਾਣਾ ਸਗੋਂ ਅੱਜ।
ਹਾਂ।
ਨਹੀਂ, ਉਹ ਭਰਿਆ ਵਾ ਸਾਰਾ।
ਤੇ ਫਿਰ ਚੱਲ ਬਰਸਨ ਲਵ ਏਦਾਂ ਕਰੋ ਵੀ ਸਾਗ ਦਾ ਤਾਂ ਸਰ ਜਾਏਗਾ ਤੇ ਬਰਸਨ ਫਿਰ ਭਾਜੀ ਕਾ ਵੱਢ ਲਿਆਓ।
ਉਹ ਚੱਲ ਉਹ ਤੇ ਹੋ ਜਾਊਗਾ।
ਹਾਂ।
ਤੇ ਮੇਰੀ ਗੱਲ ਸੁਣ, ਮੈਂ ਸਗੋਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਉਹ ਜੀਵਨ ਨੇ ਮੈਂ ਕਿਹਾ ਕਿ ਚੁੰਮਟਾ ਜਿਹਾ ਮੰਗਾਇਆ ਈ, ਉਹ
ਹਾਏ ਹਾਏ, ਚੁੰਮਟਾ?
ਪੱਚੀ ਸੌ ਦਾ ਆਇਆ ਈ।
ਉਹ ਕਿਹੜਾ ਚੁੰਮਟਾ?
ਪਤਾ ਨਹੀਂ ਕੀ ਆਂਦੇ ਉਹਦੇ ਨਾਲ ਕਰੀਦਾ ਕੋਈ ਵਾਲਾਂ ਨੂੰ ਕੁਛ ਪਾਉਂਦੇ ਕੁੰਡਲ ਜੇ।
ਹਾਂ ਹਾਂ ਦੱਸ ਉਹ ਇਹਨੇ ਭਲਾ ਕੀ ਕਰਨਾ?
ਤੇ ਮਨਜਿੰਦਰ ਨੂੰ ਮੈਂ ਫੜਾਇਆ ਤੇ ਉਹ ਮੈਨੂੰ ਜਾਪਦਾ ਉੱਥੇ ਡਿਆ ਹੀ ਗਰਮ ਹੋ ਕੇ ਉਹਦੇ ਨਾਲ ਅੰਦਰ।
ਮੈਂ ਨੀ ਅੰਦਰ ਗਈ, ਮੈਨੂੰ ਮਾੜੀ ਮਾੜੀ ਜਾਪਦੀ ਸੀ ਜਿੱਦਾਂ ਵੀ ਥੋੜੀ ਥੋੜੀ ਵੀ ਗਰਮ ਜੀ ਹੋਣ ਡਈ ਤੇ ਮੈਂ ਬਾਹਰ ਨੂੰ ਨਿਕਲ ਆਈ ਆ।
ਉਹ ਚੁੰਮਟੇ ਦਾ ਸਿਆਪਾ ਪਿਆ ਸੀ ਸਾਰਾ।
ਹਾਏ ਹਾਏ, ਇਹਨੇ ਸ਼ਦੈਨ ਨੇ ਚੁੰਮਟੇ ਨਾਲ ਕੀ ਕਰਨਾ, ਇਹਦੀ ਉਮਰ ਹੈਗੀ ਚੁੰਮਟਿਆਂ ਵਾਲੀ?
ਚੱਲ ਕਰਨ ਦੇ ਜੋ ਕਰਦੀ ਆ। ਆ ਤੂੰ ਵੀ ਸਪਰਿੰਗ ਜੇ ਬਣਾਉਣੇ ਤੇ ਬਣਾ ਲਈ, ਮੰਗਾ ਤਾਂ ਉਹਨੇ ਲਿਆ ਹੀ ਆ।
ਉਹ ਮੈਂ ਭੈਣਾ ਕੁੜਮਾਂ ਜੁੜਮਾਂ ਵਾਲੀ ਹੋਈ ਤੇ ਹੁਣ ਮੈਂ ਵਾਲ ਪੁੱਠੇ ਸਿੱਧੇ ਕਰਾਉਂਦੀ ਫਿਰਾਂ।
ਪੱਚੀ ਸੌ ਮੈਂ ਦੇਤਾ ਹੀ, ਹੁਣ ਮੈਨੂੰ ਪਤਾ ਨਹੀਂ ਦਿੰਦੇ ਕਿ ਨਹੀਂ ਦਿੰਦੇ, ਪਰ ਇਹ ਆ ਵੀ ਲੜਾਈ ਪੈ ਜਾਣੀ ਇਹਨਾਂ ਦੇ ਘਰ।
ਚੱਲ ਖਸਮਾਂ ਨੂੰ ਖਾਈ, ਜੇ ਦੇ ਵੀ ਦਿੱਤੇ ਆ ਨਾ ਤੇ ਮੰਗਿਓ ਨਾ, ਕੋਈ ਗੱਲ ਨਹੀਂ ਹੁਣ।
ਚੱਲ ਫਿਰ ਚੱਲੀਏ ਘਰ ਨੂੰ।
ਚਲੋ ਫਿਰ ਤੁਹਾਡੀ ਮਰਜ਼ੀ, ਮੈਂ ਤੇ ਫਿਰ ਹੈਂ।
ਇੱਕ ਹੋਰ ਕੰਮ ਨਿਕਲ ਆਇਆ ਵਾ। ਚੱਲ ਮੈਂ ਘਰ ਜਾ ਕੇ ਦੱਸਣਾ ਹੁਣ ਤੁਹਾਨੂੰ।
ਕੁੜੀਓ, ਹੁਣ ਤਾਂ ਮੈਂ ਥੱਕ ਗਈ ਜੇ, ਕਿੰਨੇ ਕੁ ਰਹਿ ਗਏ ਆ?
ਮੰਮੀ ਥੋੜੇ ਹੀ ਰਹਿ ਗਏ ਨੇ ਤੇ ਸਾਡੀਆਂ ਬਾਵਾਂ ਦਾ ਪੁੱਛ ਕੇ ਵੇਖੋ ਕੀ ਹਾਲ ਬਣਿਆ ਵਾ। ਤੁਹਾਨੂੰ ਕਿਹਾ ਵੀ ਕਿ ਬੈਠ ਜਾਓ, ਤੁਸੀਂ ਕਿਹੜਾ ਮੰਨਦੇ?
ਨਹੀਂ ਕੁਛ ਨਹੀਂ ਹੁੰਦਾ, ਥੋੜੇ ਰਹਿ ਗਏ ਆ ਨਾ, ਛੇ ਛੇਤੀ ਕਰ ਦੋ ਹੁਣ।
ਮੰਮੀ, ਆ ਕੀ ਹੋਣ ਡਿਆ?
ਹਾਂ, ਤੈਨੂੰ ਨੀ ਦਿਖਣ ਡਿਆ ਕੀ ਹੋਣ ਡਿਆ ਵਾ? ਤੈਨੂੰ ਨੀ ਪਤਾ ਲੱਗਣ ਡਿਆ?
ਮੇਰੀ ਸੁਣੋ ਗੱਲ ਨਵਦੀਪ, ਉਹ ਮੰਮੀ ਨੂੰ ਤਾਂ ਨਹੀਂ ਤੇ ਤੁਸੀਂ ਵੀ ਨਾਲ ਉਹੋ ਜੀਆਂ। ਭਾਬੀ, ਮੈਂ ਜਾ ਕੇ ਦੱਸਣਾ ਨਾ ਤਾਈ ਨੂੰ। ਮੰਮੀ, ਬਾਕੀ ਸਭ ਕੁਝ ਠੀਕ ਹੀ ਆਹ ਕਿਹੋ ਜਿਹੇ ਕੰਮ ਕਰਨ ਡਿਆ ਪਏ ਹੋ? ਆ ਚੰਗੇ ਲੱਗਣ ਡੇ ਆ?
ਵੇ ਮਾ ਨਹੀਂ ਮਾੜੇ ਲੱਗਣ ਡੇ ਆ? ਹੈ, ਤੂੰ ਚੁੱਪ ਕਰ ਜਾ, ਜ਼ਬਾਨ ਬੰਦ ਕਰ, ਮੈਂ ਪੈਸੇ ਖਰਚੇ ਆ, ਗੱਲਾਂ ਨਾ ਬਹੁਤੀਆਂ ਕਰ।
ਮੰਮੀ, ਬਿਲਕੁਲ ਨਹੀਂ ਜੇ ਚੰਗੇ ਲੱਗਣ ਡੇ। ਮੈਂ ਨੀ ਜੇ ਬੰਦ ਕਰਨੀ ਹੈਗੀ, ਜਾਓ ਇਹਨਾਂ ਨੂੰ ਧੋ ਕੇ ਆਓ, ਕਰੋ ਜਿੱਦਾਂ ਦੇ ਹੈਗੇ ਸੀ।
ਅੱਛਾ ਬੱਲੇ ਤੇਰੇ, ਘੰਟਾ ਹੋ ਗਿਆ ਖਲੋਤੀ ਨੂੰ, ਆਕੜ ਗਈ ਆ ਮੈਂ, ਧੋਨੀ ਆ ਜਾ ਕੇ ਵਾਲ। ਮੈਂ ਤੂੰ ਚੁੱਪ ਕਰ ਜਾ, ਤੈਨੂੰ ਸੁਆਹ ਪਤਾ ਵਾ?
ਆ ਮੰਮੀ, ਕਿਉਂ ਬਾਹਰ ਨਿਕਲਣ ਜੋਗਾ ਨਹੀਂ ਜੇ ਛੱਡਣਾ ਤੁਸੀਂ?
ਕਿਉਂ, ਮੈਂ ਕੀ ਮਾੜਾ ਕਰਤਾ ਵਾ?
ਆ ਪਤਾ ਕਿੱਡੇ ਭੈੜੇ ਲੱਗਣ ਡੇ ਨੇ, ਮੈਨੂੰ ਨਹੀਂ ਚੰਗੇ ਲੱਗਣ ਡੇ।
ਇਹ ਫੈਸ਼ਨ ਵਾ ਸ਼ਦਾਈਆ, ਤੈਨੂੰ ਕੀ ਪਤਾ ਵਾ? ਠੀਕ ਆ ਨਾ,
ਉਹ ਛੱਡੋ ਪਰਾਂ, ਕੀ ਕਰਨ ਡਈਆਂ ਜੇ ਤੁਸੀਂ?
ਐਵੇਂ ਛੱਡੋ, ਪਾਓ ਨੀ ਪਾਓ ਤੁਸੀਂ, ਇਹ ਤਾਂ ਸ਼ਦਾਈ ਹੋਇਆ ਵਾ।
ਕਿਹਦੀ ਮੰਨੀ ਅਸੀਂ ਹੁਣ?
ਮੰਮੀ, ਮੇਰੀ ਸੁਣ ਲਓ ਗੱਲ, ਮੈਂ ਤੁਹਾਨੂੰ ਕੁਝ ਕਹਿ ਨਹੀਂ ਡਿਆ। ਜੇ ਡੈਡੀ ਨੇ ਵੇਖ ਲਏ, ਉਹਨਾਂ ਭਾਵੇਂ ਹਵਾਲ ਕੱਢ ਦੇਣ ਤੁਹਾਡੇ।
ਤੇਰਾ ਡੈਡੀ ਲੈ ਕੇ ਆਇਆ ਸੀ, ਆਰਡਰ ਕਰਕੇ ਮੰਗਾਇਆ ਮੈਂ ਪੱਚੀ ਸੌ ਦਾ, ਠੀਕ ਆ ਨਾ? ਪੈਸੇ ਖਰਚੇ ਆ, ਜਾ ਤੂੰ ਆਪਣਾ ਕੰਮ ਕਰ ਜਾ ਕੇ, ਤੈਨੂੰ ਸੁਆਹ ਪਤਾ ਵਾ।
ਆ ਬੰਦ ਕਰੋ, ਕਿੱਡਾ ਤੁਸੀਂ ਪਖੰਡ ਫੜਿਆ ਏ।
ਹਾਏ ਹਾਏ,
ਨਵਦੀਪ, ਨਹੀਂ ਚੰਗੇ ਲੱਗਣ ਡੇ ਯਾਰ।
ਨਹੀਂ ਲਾਓ ਸ਼ੂ।
ਮੁੜ ਕੇ ਜੁਦਾ ਕਰ ਲੈਣਗੇ, ਕੋਈ ਨਹੀਂ, ਕਰ ਲੈਣ ਦੋ ਇੱਕ ਵਾਰ ਹੁਣ ਜਿੱਥੇ ਇੰਨਾ ਕੁਝ ਕਰਨਾ ਵਾ।
ਓਏ, ਮੇਰੀ ਸੁਣ ਲਾ ਗੱਲ, ਮੈਂ ਤੇਰਾ ਚਪੇੜ ਮਾਰਨੀ ਤੇਰੇ ਵੀ, ਤੇਰਾ ਦਿਮਾਗ ਖਰਾਬ ਹੋ ਗਿਆ ਏ। ਉਹ ਨਹੀਂ ਚੰਗੇ ਲੱਗਣ ਡੇ।
ਇਹ ਕਿੰਨੇ ਕੁ ਰਹਿ ਗਏ ਆ ਹੁਣ?
ਆ ਮੰਮੀ ਇੱਕੋ ਰਹਿ ਗਿਆ ਸੀ ਤੇ ਇਹਨਾਂ ਨੇ ਸ਼ੂ ਲਾਤਾ ਵਾ।
ਐਵੇਂ ਲਾਤਾ ਸ਼ੂ, ਮੈਂ ਲਾਉਂਦੀ ਆ ਨਾ ਸ਼ੂ, ਗਾਂਹ ਹੱਥ ਤੇ ਕਰ, ਪਰੇ ਕਰ ਹੱਥ ਆਪਣਾ।
ਮੈਂ ਡੈਡੀ ਨੂੰ ਲਿਆਉਣਾ ਫਿਰ।
ਜਾ ਲਿਆ, ਡੈਡੀ ਦਾ ਡੀਸੀ ਲੱਗਾ ਮੇਰੇ ਤੇ, ਉਹਨੇ ਖੁਸ਼ੀ ਹੋਣਾ ਆਣ ਕੇ ਵੇਖ ਕੇ।
ਆਹੋ।
ਜਾ ਜਾ ਆਪਣਾ ਕੰਮ ਕਰ, ਨਿੱਕੇ ਜਿਹੇ ਨੂੰ ਪਾਲਿਆ ਵਾ, ਗੱਲਾਂ ਵੇਖ ਕਿੱਦਾਂ ਕਰਦਾ ਅੱਖਾਂ ਕੱਢ ਕੱਢ ਕੇ। ਨੀ ਛੇ ਛੇ ਪਾ ਦੋ।
ਮੰਮੀ ਵੈਸੇ ਤੁਸੀਂ ਮੈਨੂੰ ਕੰਮ ਨਹੀਂ ਚੰਗੇ ਲੱਗਦੇ, ਤੁਹਾਨੂੰ ਵੀ ਪਤਾ ਹੈ ਤੇ ਆਪਣੇ ਕੰਮ ਨਹੀਂ ਚੰਗੇ ਲੱਗਦੇ ਨਾ ਨਾ ਹਾਂ ਕਰਿਆ ਕਰੋ।
ਤੁਸੀਂ ਦੱਸੋ ਦੋਵੇਂ ਜਾਣੀਆਂ, ਸੋਹਣੇ ਲੱਗਣ ਡੇ ਆ ਕਿ ਨਹੀਂ?
ਲੱਗਣ ਤੇ ਦੇ ਨੇ ਮੰਮੀ ਚੰਗੇ ਲੱਗਦੇ,
ਤੇ ਬਸ ਮੈਂ ਕਿਹੜਾ ਕਿਤੇ ਬਾਜ਼ਾਰ ਚੱਲੀ ਆ, ਘਰੇ ਹੀ ਆ।
ਪਰ ਫਿਰ ਵੀ ਤੁਹਾਨੂੰ ਪਤਾ ਮੁੰਡਿਆਂ ਨੂੰ ਨਹੀਂ ਨਾ ਇਹੋ ਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ।
ਨਹੀਂ ਜਾਣ ਕੇ ਮੇਰਾ ਮੁੰਡਾ ਬਹੁਤਾ ਭੂਏ ਚੜਿਆ, ਤੇ ਚੁੱਪ ਕਰਕੇ ਨਾ ਕਰ ਲਪਾ, ਛੇਤੀ ਕਰ, ਸਾਰੇ ਵਧੀਆ ਤਰੀਕੇ ਨਾਲ ਪਾ ਦੇ। ਇੱਕ ਵਾਰੀ ਤੇ ਟੌਰ ਮੈਂ ਕੱਢਣਾ ਹੀ ਕੱਢਣਾ, ਇੰਨੇ ਪੈਸੇ ਖਰਚੇ ਆ, ਕਰਦੇ ਰਹਿਣ ਜੋ ਕਰਨਾ ਇਹਨਾਂ ਨੇ।
ਮੈਨੂੰ ਡੈਡੀ ਦਾ ਗੁੱਸਾ ਚੜਨ ਡਿਆ ਵਾ, ਤੁਸੀਂ ਲਿਆ ਕੇ ਵੀ ਦਿੱਤਾ ਉਹਨਾਂ ਨੂੰ। ਡੈਡੀ ਤਾਂ ਉੱਠੋ,
ਉਹ ਕੀ ਹੋ ਗਿਆ ਭਰਾਵਾ ਯਾਰ, ਸੌਣ ਤੇ ਡਿਆ ਕਰੋ ਯਾਰ। ਹਾਂ,
ਤੁਸੀਂ ਸੁੱਤੇ ਰਹੋ, ਉਧਰ ਵੇਖੋ ਬਾਹਰ ਕੀ ਬਣ ਡਿਆ ਜੇ।
ਕੀ ਹੋਣ ਡਿਆ ਵਾ?
ਉਹ ਜਦੋਂ ਤੁਸੀਂ ਉਹਨਾਂ ਨੂੰ ਲਿਆ ਕੇ ਦਿੱਤਾ ਉਹ ਚੁੰਮਟਾ ਜਿਹਾ, ਤੁਹਾਡੇ ਕੋਲ ਕਿਤੇ ਬਾਹਰ ਨਾ ਸੁੱਟ ਕੇ ਆਇਆ ਗਿਆ। ਉਹ ਵੇਖੋ ਕਿੱਦਾਂ ਜਲੂਸ ਕੱਢਿਆ ਜੇ ਮੰਮੀ ਨੇ।
ਉਹ ਤੇਰਾ ਤੇਰਾ ਦਿਮਾਗ ਖਰਾਬ ਆ, ਮੈਂ ਇਹੋ ਜਿਹੀਆਂ ਚੀਜ਼ਾਂ ਆਪ ਲਿਆ ਕੇ ਦੇਣੀਆਂ ਵਾ।
ਮੰਮੀ ਕਹਿਣ ਡਈ ਤੁਸੀਂ ਲਿਆ ਕੇ ਦਿੱਤਾ।
ਇਹ ਤੇ ਕਿਤੇ ਨੌ ਸੱਸ ਨੇ ਆਰਡਰ ਕੀਤਾ ਤੇ ਉੱਥੋਂ ਲਿਆਂਦਾ ਵਾ, ਭਾਜੀ ਨੇ ਦਿੱਤਾ ਪੰਜੀ ਸੌ ਰੁਪਈਆ। ਮੇਰਾ ਤਾਂ ਮੂੰਹ ਸਿੱਧਾ ਹੋਣ ਡਿਆ ਵੇ ਤੇ ਕਿਹੜੇ ਹਿਸਾਬ ਨਾਲ ਕਵਾਂ ਭਾਈ ਨੂੰ ਵੀ ਕੀ ਗੱਲ ਬਣਦੀ ਇੱਥੇ।
ਜਾ ਕੇ ਡੈਡੀ ਵੇਖੋ ਸਹੀ ਕਿੱਦਾਂ ਜਲੂਸ ਕੱਢਿਆ, ਨਹੀਂ ਚੰਗੇ ਲੱਗਣ ਡੇ। ਉਹੋ ਜਿਹੀਆਂ ਦੋਵੇਂ ਉਹ ਨਾਲ ਰਲੀਆਂ ਨੇ।
ਸ਼ਰਮ ਹੀ ਨਾ ਰਲੀ ਆ।
ਹੋਰ ਡੈਡੀ ਮੈਨੂੰ ਬੜਾ ਗੁੱਸਾ ਚੜਨ ਡਿਆ ਜੀ। ਮੰਮੀ ਨੂੰ ਕਹੋ ਵੀ ਵਾਲ ਸਿੱਧੇ ਜੇ ਕਰਨ ਜਿੱਦਾਂ ਦੇ ਹੈਗੇ ਸੀ।
ਮੈਂ ਦੱਸਾਂ ਗੱਲ ਕੀ ਆ, ਜੇ ਹੁਣ ਮੈਂ ਫੜ ਲਿਆ ਨਾ ਤੇ ਇਹਦੇ ਝਾਟੇ ਜਿਹੇ ਨੂੰ ਮੈਂ ਦੇਣੀ ਉਹ ਅੱਗ ਲਾ।
ਏਦਾਂ ਡੈਡੀ ਨਹੀਂ ਚੰਗਿਆਂ ਲੱਗੀਦਾ, ਬਾਹਰ ਕਿੱਦਾਂ ਨਿਕਲਾਂਗੇ, ਲੋਕਾਂ ਵੀਹ ਵੀਹ ਗੱਲਾਂ ਕਰਨੀਆਂ ਨੇ। ਚਲੋ ਪਹਿਲਾਂ ਜਿੱਥੋਂ ਤੱਕ ਠੀਕ ਸੀ, ਏਦਾਂ ਤਾਂ ਕੁੜੀਆਂ ਵੀ ਨਹੀਂ ਕਰਨ ਡਈਆਂ।
ਉਹ ਮੈਂ ਇੰਨਾ ਚੰਗਾ ਵੀ ਰੱਬ ਨੇ ਮੈਨੂੰ ਧੀ ਨਹੀਂ ਦਿੱਤੀ, ਨਹੀਂ ਤੇ ਰਿਸ਼ਤਾ ਕਿੱਥੇ ਹੋਣਾ ਸੀ ਵੀਰ ਜੀ।
ਹੁਣ ਕਰਨਾ ਕੀ ਜੇ,
ਕਰਨਾ ਕੀ ਹੈ, ਜਾਂ ਤੇ ਰਾਤ ਨੂੰ ਵਾਲ ਮੁੰਦੀ ਹੈ ਸੁੱਤੀ ਦੇ, ਤੇ ਜਾਂ ਅੱਗ ਲਾ ਦਈਏ ਇਹਨੂੰ ਝਾਟੇ ਦੇ ਨੂੰ।
ਮੈਂ ਉਹ ਤੋੜ ਦੇਣਾ ਅੱਜ, ਮੈਨੂੰ ਨੀ ਚੰਗਾ ਲੱਗਣ ਡਿਆ।
ਕੀ ਯਾਰ ਬੰਦਾ ਕਰੇ। ਉਹ ਮੇਰੀ ਗੱਲ ਸੁਣ, ਉਹ ਕਿਤੇ ਰੌਂਡਾ ਪਹਿਨੇਗੀ ਹੈ, ਇਹਦੇ ਸਿਰ 'ਚ ਪਾ ਦੇ ਸਾਰੇ ਰਾਹ ਦੀਏ ਤੇ ਕੰਮ ਸਿਆਪਾ ਨਿਬੜੇ ਪਰੇ। ਜਾਂ ਵੇਖੀ ਕਿਤੇ ਪਈ ਲਈ ਹੋਣੀ ਹੈ ਕਿਤੇ ਪੁਰਾਣੀ। ਚੱਲ ਮੈਂ ਵੀ ਆਉਣਾ ਤੇਰੇ ਨਾਲ।
ਲੈ ਮਨਜਿੰਦਰ ਵੀ ਇੱਥੇ ਹੀ ਆ, ਇਹਦੇ ਨਾਲ ਕਰਦਾ ਗੱਲ। ਬੈਠਾ ਮਨਜਿੰਦਰ?
ਹਾਂਜੀ ਭਾਜੀ, ਸ਼ਹਿਰੋਂ ਆਇਆ ਸੀ ਤੇ ਮੈਂ ਚੱਲ ਬਰਸਨ ਨੂੰ ਪਾਣੀ ਲਾ ਦਿੰਦੇ ਆ, ਤਾਂ ਹੀ ਲੀੜਾ ਲੱਤਾ ਲਾਇਆ।
ਅੱਛਾ, ਆਹੋ ਚੱਲ ਪਾਣੀ ਤਾਂ ਲੱਗ ਜੂਗਾ।
ਹਾਂਜੀ ਹਾਂਜੀ, ਬਸ ਵਧੀਆ ਵਧੀਆ।
ਹੋਰ ਯਾਰ ਮੈਂ ਗਿਆ ਹਾਂ ਖਾਦ ਲੈਣ,
ਅੱਛਾ, ਕੀ ਕਹਿੰਦੇ ਆ?
ਖਾਦ ਤੇ ਚੱਲ ਆਂਦੇ ਮਿਲ ਜੂਗੀ।
ਹਾਂ,
ਉੱਥੇ ਬੰਤਾ ਬੈਠਾ ਸੀ ਆਪਣੇ ਪਿੰਡ ਵਾਲਾ, ਉਹ ਵੀ ਖਾਦ ਖੂਦ ਦੇ ਚੱਕਰ 'ਚ ਸੀ।
ਅੱਛਾ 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 ਅੱਛਾ।
ਉਹਨੇ ਇੱਕ ਕੰਮ ਕਿਹਾ ਵਾ ਤੇ ਮੈਂ ਕਿਹਾ ਚੱਲ ਸਲਾਹ ਕਰ ਲੈਂਦੇ ਆ।
ਉਹਨੂੰ ਕਿਤੇ ਪੈਸੇ ਪੂਏ ਨਾ ਦੇ ਦਿਓ, ਉਹਦਾ ਵਿਹਾਰ ਬੜਾ ਗੰਦਾ ਜੇ।
ਉਹ ਪੈਸੇ ਦੀ ਨੀ ਗੱਲ ਹੈਗੀ, ਉਹ ਆਂਦਾ ਸੀ ਵੀ ਜਿਹੜਾ ਤੁਹਾਡੇ ਨਾਲ ਅੱਧਾ ਕਿੱਲਾ ਲੱਗਦਾ ਵਾ ਅਸੀਂ ਵੇਚ ਦੇਣਾ ਵਾ,
ਹੈਂ, ਅੱਛਾ,
ਤੇ ਤੈਨੂੰ ਪਤਾ ਮੁੰਡੇ ਮੰਡੇ ਤਾਂ ਉਹਨਾਂ ਦੇ ਅਮਲੀ ਹੋ ਗਏ ਆ
ਹਾਂ ਇਹ ਤੇ ਗੱਲ ਹੈਗੀ।
ਤੇ ਪੈਸੇ ਖਾਈ ਜਾਂਦੇ ਜਿਹੜੇ ਹੈਗੇ ਆ।
ਹੂੰ ਹੂੰ,
ਤੇ ਆਂਦਾ ਤੁਹਾਨੂੰ ਪਹਿਲ ਆ, ਜੇ ਤੁਸੀਂ ਲੈਣੀ ਆ ਤੇ ਪੈਲੀ ਲੈ ਲਓ। ਮੈਂ ਕਿਹਾ ਚੱਲ ਮੈਂ ਮਨਜਿੰਦਰ ਨਾਲ ਸਲਾਹ ਕਰਕੇ ਤੇ ਫਿਰ ਦੱਸਾਂਗਾ ਤੈਨੂੰ।
ਠੀਕ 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 ਹੈ। ਉਹ ਇਹ ਨਾ ਰੇਟ ਰੂੜੀ ਉਹਨੂੰ ਪੁੱਛ ਲੈਣਾ ਸੀ ਨਾ ਕੀ ਮੰਗਣ ਡਿਆ ਵਾ।
ਰੇਟ ਮੈਂ ਕੀਤੀ ਸੀ ਗੱਲ, ਤੀਹ ਲੱਖ ਸੁਣਾਉਂਦਾ ਸੀ।
ਹੈਂ, ਉਹਨੂੰ ਕਿਹਾ ਤੀਹ ਇੱਥੇ ਸਾਡੇ ਲੱਗ ਛੱਗ ਕਿਤੇ ਰੇਟ ਹੈ ਨੀਗਾ।
ਚੱਕਰ ਇਹ ਆ ਵੀ ਚਲੋ ਮੂੰਹ ਮੰਗਿਆ ਕਿਹੜੀ ਮੌਤ ਮਿਲਦੀ ਆ।
ਆਹਾ,
ਮਤਲਬ ਇਹ ਆ ਵੀ ਫਿਰ ਉਹ ਦੁਕਾਨ ਵਾਲਾ ਵੀ ਲੱਗੇ ਸੀ।
ਅੱਛਾ ਅੱਛਾ।
ਚਾਹ ਵੀ।
ਹਾਂ ਹਾਂ।
ਤੇ ਉਹ ਵੀ ਫਿਰ ਕਹਿੰਦਾ ਵੀ ਚੱਲ ਤੂੰ ਯਾਰ ਇਦਾਂ ਨਾ ਕਰ, ਜੇ ਪੈਲੀ ਦੇਣੀ ਆ ਤੇ ਹਿਸਾਬ ਕਿਤਾਬ ਨਾਲ ਗੱਲ ਕਰੋ।
ਓਏ ਆਹੋ, ਕੋਈ ਹਿਸਾਬ ਨਾਲ ਗੱਲ ਕਰ ਲੈ।
ਤੇ ਪੱਚੀ ਪੁੱਚੀ ਛੱਬੀ ਕਿਤੇ ਲਾਗੇ ਬਣ ਜਾਂਦੀ ਉਹ ਗੱਲ।
ਹੂੰ ਹੂੰ, ਠੀਕ ਆ ਠੀਕ ਆ।
ਹੈਂ? ਤੇ ਮੈਂ ਫਿਰ ਉਹਨੂੰ ਕਹਿ ਦਿੱਤਾ, ਮੈਂ ਕਿਹਾ ਜੇ ਹੁਣ ਤੂੰ ਤੀਹ ਕਹੇ ਤਾਂ ਤੀਹ ਨਹੀਂ ਉਹ ਮਿਲਣਾ।
ਓਏ ਆਹੋ, ਨੇ ਤੀਹ ਵਾਲਾ ਕੰਮ ਆ ਝੂਠਾ।
ਤੇ ਗਾਹਕ ਹੈ ਨੀਗਾ ਕੋਈ ਲਾਗੇ ਹੋਰ।
ਹਾਂ ਹਾਂ।
ਤੇ ਇਹੋ ਹੀ ਆ ਵੀ ਕੋਈ ਬਾਰਾਂ ਸਾਢੇ ਬਾਰਾਂ ਲੱਖ ਰੁਪਈਆ ਬਣਨਾ, ਬਾਕੀ ਉਹ ਖਰਚਾ ਲੱਗ ਜੂਗਾ।
ਆ ਇੰਨਾ ਹੀ ਬਣ ਜਾਣਾ ਬਾਰਾਂ ਤੇਰਾਂ ਲੱਖ ਰੁਪਈਆ।
ਹੁਣ ਤੁਸੀਂ ਵੇਖ ਲਓ, ਜੇ ਤੇ ਗੱਲ ਬਣਦੀ ਆ ਤੇ ਮੈਂ ਨਾ ਲੈ ਲਈਏ। ਜ਼ਮੀਨ ਨਹੀਂ ਜੇ ਲੱਭਣੀ, ਸੜਕਾਂ ਡਈਆਂ ਜੇ ਨਿਕਲਣ, ਤੇ ਰੇਟ ਬੜੇ ਵੱਧਦੇ ਜਾਂਦੇ ਜੇ।
ਹੂੰ ਹੂੰ। ਠੀਕ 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 ਠੀਕ।
ਹੈਂ?
ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਆ।
ਤੇ ਜਿਹੜੀ ਨਾਲ ਲੱਗਦੀ ਜੇ ਕੋਈ ਰਲਦੀ ਦੋ ਚਾਰ ਕਨਾਲਾਂ ਤੇ ਰਲਾ ਲਓ।
ਗੱਲ ਤੇ ਤੁਹਾਡੀ ਠੀਕ ਆ, ਤੇ ਭਾਜੀ ਗੱਲ ਇਹ ਆ ਵੀ ਬਾਰਾਂ ਤੇਰਾਂ ਲੱਖ ਰੁਪਈਆ ਆਉਣਾ ਕਿੱਥੋਂ ਆ?
ਮੇਰੀ ਗੱਲ ਸੁਣ ਮਨਜਿੰਦਰ ਸਿਆਂ, ਸੋਨਾ ਕਿੰਨਾ ਮਹਿੰਗਾ ਹੋਇਆ ਵਾ।
ਹਾਂਜੀ।
ਤੇਰੀ ਨਾਲ ਦੀ ਕੋ ਵੀ ਸੋਨਾ ਹੈਗਾ ਵਾ, ਤੇਰੀ ਨੂੰਹ ਕੋ ਵੀ ਹੈਗਾ ਵਾ, ਮੇਰੀ ਨਾਲ ਦੀ ਕੋ ਵੀ ਸੋਨਾ ਹੈਗਾ ਵਾ, ਸਾਡੀ ਨੂੰਹ ਕੋ ਵੀ ਹੈਗਾ ਵਾ।
ਹੂੰ ਹੂੰ। ਹੈਗਾ ਤੇ। ਹੂੰ ਹੂੰ।
ਹੈਂ?
ਆਹ ਇਹ ਤੇ ਗੱਲ ਤੁਹਾਡੀ ਠੀਕ ਆ।
ਤੇ ਆਪਾਂ ਥੋੜਾ ਬਹੁਤਾ ਵਿੱਚੋਂ ਦੇ ਲਿਆ ਕੇ ਤੇ ਪੈਲੀ ਲੈ ਲਈਏ, ਸੋਨਾ ਫੇਰ ਬਣਾ ਲਾਂਗੇ।
ਗੱਲ ਤੇ ਆ ਭਾਜੀ ਤੁਹਾਡੀ ਸ- ਸਿਆਣੀ, ਪਰ ਇੱਕ ਗੱਲ ਆ ਵੀ ਘਰ ਵੀ ਸਲਾਹ ਕਰ ਲਈਏ ਨਿਆਣਿਆਂ ਨਾਲ, ਜਿਹਨਾਂ ਗਾੜੀ ਮੰਮੀ ਆ, ਅਸੀਂ ਆਪੇ ਦੋਵੇਂ ਭਰਾ ਦੇ ਹਿਸਾਬ ਲਾਈ ਜਾਣ ਡੇ ਆ।
ਉਹ ਮੈਂ ਤਾਂ ਹੀ ਤੇ ਰੌਲਾ ਪਾਉਂਦਾ ਰਹਿਣਾ ਰਾਤ ਦਿਨ ਵੀ ਖਰਚਿਆਂ ਤੇ ਕੰਟਰੋਲ ਕਰੋ, ਖਰਚਿਆਂ ਤੇ ਕੰਟਰੋਲ ਕਰੋ। ਜੇ ਕੋਈ ਚਾਰ ਰੁਪਈਏ ਬਚਾਓਗੇ ਤੇ ਕੋਈ ਜਾਇਦਾਦ ਬਣਾ ਲਓਗੇ।
ਤੁਹਾਨੂੰ ਭਾਜੀ ਮੇਰਾ ਤੇ ਖਰਚੇ ਦਾ ਪਤਾ ਹੀ ਆ, ਤੁਹਾਡੇ ਕੋਲ ਤੇ ਹੱਥੀਂ ਪੰਜੀ ਸੌ ਰੁਪਈਆ ਦਿੱਤਾ ਗੱਲ।
ਚੱਲ ਫੇਰ ਚੱਲੀਏ ਘਰ ਨੂੰ, ਕਰ ਲਈ ਸਲਾਹ ਜਾ ਕੇ ਤੇ ਮੈਨੂੰ ਦੱਸੀ।
ਆਹੋ। ਚਲੋ ਠੀਕ ਆ ਫਿਰ।
ਠੀਕ ਆ? ਉਹਦਾ ਇੱਕ ਗੱਲ ਆ, ਗੁੱਸਾ ਨਾ ਕਰੀ, ਜੇ ਤੇ ਤੁਸੀਂ ਨਾਲ ਰਲੋਗੇ ਠੀਕ ਆ, ਨਹੀਂ ਤੇ ਮੈਂ ਲੱਤ ਲਾ ਦੇਣੀ ਔਖੀ ਸੌਖੀ।
ਹਾਂ ਹਾਂ ਹਾਂ। ਚਲੋ ਭਾਜੀ ਕਰ ਲੈਂਦੇ ਘਰ ਜਾ ਕੇ ਸਲਾਹ, ਜੇ ਦੋ ਕਨਾਲਾਂ ਥਾਂ ਵੱਧ ਜੂਗਾ ਤੇ ਆਪਣਾ ਹੀ ਆ।
ਆਹੋ ਕਰ ਲਾ ਗੱਲ ਹੈ, ਮੁੰਡੇ ਨਾਲ ਵੀ ਸਲਾਹ ਕਰ ਲਾ ਤੇ ਮੈਂ ਵੀ ਜਾ ਕੇ ਉਹਨਾਂ ਨੂੰ ਪੁੱਛਣਾ ਵਾ।
ਆਹੋ। ਹਾਂ ਹਾਂ। ਪੁੱਛ ਲੈਨੇ ਪੁੱਛ ਲੈਨੇ।
ਮੈਂ ਤਾਂ ਹੁਣ ਇੱਕੋ ਗੱਲ ਸੋਚੀ ਓ ਵੀ ਮੈਂ ਤੇ ਸੋਨਾ ਸੋਨਾ ਸਾਰਾ ਦੇਣਾ ਹੀ ਉਹ ਇੱਕ ਵਾਰੀ ਵੇਚ, ਆਪੇ ਹੌਲੀ ਹੌਲੀ ਬਣਦਾ ਰਹੂ, ਤੋਲਾ ਤੋਲਾ ਅੱਧਾ ਅੱਧਾ ਤੋਲਾ।
ਓਏ ਉਹ ਤੇ ਗੱਲ ਤੁਹਾਡੀ ਠੀਕ ਆ, ਜਦ ਸਲਾਹ ਤੋਂ ਬਿਨਾਂ ਵੀ ਨਾ ਕੰਮ ਤੁਰਨਾ, ਜਾ ਕੇ ਪੁੱਛੀਏ ਸਹੀ ਵੀ ਕਹਿੰਦੇ ਕੀ ਆ।
ਪੁੱਛ ਲਾ ਪੁੱਛ ਲਾ, ਪੈਲੀ ਨਹੀਂ ਉਹ ਮਿਲਣੀ ਹੈਂ, ਜੇ ਬਣਦੀ ਤੇ ਬਣਾ ਲਈਏ।
ਹਾਂਜੀ, ਉਹ ਤੇ ਗੱਲ ਤੁਹਾਡੀ ਠੀਕ ਆ। ਆਹੋ, ਨਹੀਂ ਇਹ ਤੇ ਗੱਲ ਠੀਕ ਆ।
ਸੋਨੇ ਦਾ ਕੀ, ਇਹਨਾਂ ਨੂੰ ਥੋੜਾ ਥੋੜਾ ਲੈ ਦਾਂਗੇ ਫਿਰ ਹੌਲੀ ਹੌਲੀ।
ਓਏ ਉਹ ਤੇ ਚਲੋ ਕੋਈ ਦਿਨ ਦਿਹਾੜ ਤੇ ਤੂੰ ਮਸਲਾ ਬਣ ਹੀ ਜਾਂਦਾ ਵਾ।